ਵਾਹਿਗੁਰੂ ਜੀ, ਇੱਕ ਕਿੱਲਾ ਮੱਕੀ ਵਿਕਾਊ ਆ, ਪਿੰਡ ਸ਼ੇਖਾਂ ਨੇੜੇ ਬਰਨਾਲਾ। 81468 37513 ਇਸ ਨੰਬਰ ਤੇ ਖਰੀਦ ਸਕਦੇ ਹੋ। ਅੱਜ ਅਸੀਂ ਮੇਨ ਮੇਨ ਜ਼ਮੀਨਾਂ ਦੀ ਐਡ ਲੈ ਕੇ ਆਏ ਹਾਂ ਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ। 3,90,000 ਤੋਂ ਲੈ ਕੇ 6 ਲੱਖ ਤੱਕ ਦੀਆਂ ਜ਼ਮੀਨਾਂ ਤੁਹਾਨੂੰ ਵੇਖਣ ਨੂੰ ਮਿਲਣਗੀਆਂ ਅੱਜ ਦੀ ਵੀਡੀਓ 'ਚ। 33 ਵਿਸਵੇ ਨਿਆਈ ਵਾਲੀ ਜ਼ਮੀਨ ਵਿਕਾਊ ਹੈ ਜੀ, ਡੇਢ ਦੀ ਮੋਟਰ, ਪਿੰਡ ਦੇ ਨਾਲ, ਕਮਰਸ਼ੀਅਲ ਪ੍ਰਾਪਰਟੀ ਏਰੀਆ ਜੀ, ਪਿੰਡ ਰੰਗੀਆਂ ਨੇੜੇ ਡੇਹਲੋਂ ਲੁਧਿਆਣਾ। ਰੇਟ ਹੈ 23 ਲੱਖ ਰੁਪਏ ਡਿਮਾਂਡ, ਬਾਕੀ ਮੌਕੇ ਤੇ। 7884404127 ਇਸ ਨੰਬਰ ਤੇ ਫੋਨ ਕਰਕੇ 33 ਵਿਸਵੇ ਨਿਆਈ ਵਾਲੀ ਜ਼ਮੀਨ ਹੈ ਜਿਹੜੀ ਤੁਸੀਂ ਖਰੀਦ ਸਕਦੇ ਹੋ। ਬਾਕੀ ਵੀਡੀਓ 'ਚ ਦੇਖ ਲਿਓ ਜੀ। ਅਲਟੋ ਗੱਡੀ ਵਿਕਾਊ ਹੈ ਜੀ, ਗੱਡੀ 2015 ਮਾਡਲ ਹੈ ਜੀ, ਕਾਗਜ਼ ਪੂਰੇ ਨੇ, ਬੀਮਾ ਪ੍ਰਦੂਸ਼ਣ ਹੈਗਾ, ਵਧੀਆ ਮਿਊਜ਼ਿਕ ਸਿਸਟਮ ਲੱਗਿਆ ਹੈ, ਟਾਇਰ ਨਵੇਂ ਨੇ, ਪੈਟਰੋਲ ਦੀ ਗੱਡੀ ਹੈ ਜੀ। 1,60,000 ਰੁਪਏ ਡਿਮਾਂਡ ਰੱਖੀ ਗਈ ਹੈ। 9316638862, 9316638862 ਇਸ ਨੰਬਰ ਤੇ ਫੋਨ ਕਰਕੇ ਗੱਡੀ ਤੁਸੀਂ ਖਰੀਦ ਸਕਦੇ ਹੋ। ਸਵਿਫਟ ਡਿਜ਼ਾਇਰ ਗੱਡੀ ਵਿਕਾਊ ਆ, ਗੱਡੀ 2013 ਮਾਡਲ ਹੈ, ਪਾਸਿੰਗ 2028 ਤੱਕ ਹੈ, ਡੀਜ਼ਲ ਦੀ ਗੱਡੀ ਹੈ, ਨਵੀਂ ਬੈਟਰੀ, ਏਰੀਆ ਫਾਜ਼ਿਲਕਾ, ਰੇਟ 1,40,000। 87380 77779 ਇਸ ਨੰਬਰ ਤੇ ਫੋਨ ਕਰਕੇ ਸਵਿਫਟ ਡਿਜ਼ਾਇਰ ਗੱਡੀ 2013 ਮਾਡਲ 1,40,000 ਰੁਪਏ 'ਚ ਖਰੀਦ ਸਕਦੇ ਹੋ। 35 ਵਿੱਘੇ ਜ਼ਮੀਨ ਵਿਕਾਊ ਹੈ ਜੀ, ਇੱਕ ਮੋਟਰ, ਇੱਕ ਡੱਗ ਪਾਣੀ ਵਾਲਾ, 15 ਵਿੱਘੇ ਅਨਾਰ ਦਾ ਬਾਗ ਲੱਗਿਆ, ਮੂੰਗਫਲੀ ਤੇ ਨਰਮੇ ਵਾਲਾ ਵਾਹਣ ਹੈ, ਏਰੀਆ ਬੀਕਾਨੇਰ। 25-30 ਲੱਖ ਦਾ ਅਨਾਰ ਹਰ ਸਾਲ ਹੁੰਦਾ, ਰੇਟ 5 ਲੱਖ ਵਿੱਘੇ ਦਾ। ਪੰਜਾਬ ਹਰਿਆਣੇ ਦਾ ਕੋਈ ਵੀ ਬੰਦਾ ਇਸ ਜ਼ਮੀਨ ਨੂੰ ਲੈ ਸਕਦਾ ਜੀ। 99291 48620 ਇਸ ਨੰਬਰ ਤੇ ਖਰੀਦ ਸਕਦੇ ਹੋ। ਜੇਕਰ ਕੋਠੀਆਂ, ਘਰਾਂ, ਜ਼ਮੀਨਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ ਨੰਬਰ ਨੋਟ ਕਰ ਲਓ ਜੀ, 9877988446। ਇਸ ਨੰਬਰ ਤੇ ਤੁਸੀਂ 5 ਤੋਂ 7 ਫੋਟੋਆਂ ਤੇ 5-7 ਮਿੰਟਾਂ ਦੀ ਵਧੀਆ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਸਾਨੂੰ WhatsApp ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਟਰੈਕਟਰ ਮੇਲਾ ਚੈਨਲ YouTube ਤੇ Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਕਮੈਂਟ 'ਚ ਵਾਹਿਗੁਰੂ ਲਿਖ ਦਿਓ।
ਹਾਂਜੀ, ਮੋਗਾ ਫਿਰੋਜ਼ਪੁਰ ਹਾਈਵੇ ਤੇ 11.5 ਏਕੜ ਜ਼ਮੀਨ, ਤਕਸੀਮ ਖਾਤਾ ਹੈ ਜੀ। 500 ਫੁੱਟ ਹਾਈਵੇ ਨਾਲ ਫਰੰਟ ਲੱਗਦਾ, 7 ਏਕੜ ਲਿੰਕ ਸੜਕ ਨਾਲ ਫਰੰਟ ਲੱਗਦਾ ਜੀ। ਸਾਰੀ ਜ਼ਮੀਨ ਦੀ ਚਾਰ ਦੀਵਾਰੀ ਕੀਤੀ ਹੋਈ ਹੈ ਜੀ। ਇੱਕ ਮੋਟਰ, ਇੱਕ ਕਨੈਕਸ਼ਨ ਹੈ ਜੀ। ਬਹੁਤ ਹੀ ਜਾਇਜ਼ ਰੇਟ ਤੇ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਵੀ ਜੀ ਕੁਲਾਇਤ ਪਹੁੰਚੇ ਹੋਏ ਹਾਂ। ਇੱਥੇ ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਤਕਰੀਬਨ 50 ਵਿੱਘੇ ਜ਼ਮੀਨ ਹੈ ਇੱਥੇ।
ਇਹ ਇਸ ਦੇ ਵਿੱਚ ਇੱਕ ਬੋਰ ਹੈ 50 ਕਿੱਲਿਆਂ ਦੇ ਵਿੱਚ। ਇੱਧਰ ਇਹ ਮਕਾਨ ਬਣੇ ਹੋਏ ਨੇ ਸਾਰੇ, ਇੱਧਰ ਲੈਟਰਿਨ ਬਾਥਰੂਮ। ਇਹ ਤਕਰੀਬਨ 50 ਕਿੱਲੇ ਹੈ, 50 ਬਿੱਗੇ, ਯਾਨੀ ਕਿ ਰਾਜਸਥਾਨ ਵਾਲੇ। ਇਹ ਪਾਣੀ ਦੀ ਹੋਲ ਭਰਿਆ ਹੋਇਆ ਹੈ ਜੋ ਆਪ ਜੀ ਦੇਖ ਰਹੇ ਹੋ। ਇਹ ਹਰਿਆਣੇ ਵਾਲੇ 32 ਕਿੱਲੇ ਬਣ ਜਾਂਦੇ ਬਾਈ ਜੀ, ਤੇ ਰਾਜਸਥਾਨ ਵਾਲੇ ਇਹ 50 ਵਿੱਘੇ ਪਲੱਸ ਹੀ ਰਕਬਾ ਹੈ। ਕਿਸੇ ਵੀ ਵੀਰ ਭੈਣ ਨੂੰ ਚਾਹੀਦਾ ਹੋਵੇ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਡਿੱਗੀ ਪਾਣੀ ਦੀ ਭਰੀ ਹੋਈ ਹੈ। ਇੱਧਰ ਇਹ ਮੂੰਗੀ ਮੋਠ ਸਾਰੀ ਅੱਗੇ ਤੱਕ, ਉਹ ਜਿੱਥੋਂ ਤੱਕ ਬੇਰੀ ਖੜੀ ਉੱਥੋਂ ਤੱਕ ਰਕਬਾ ਆ ਗਿਆ। ਬਾਈ ਜੀ, ਬਹੁਤ ਹੀ ਵਧੀਆ ਸਾਰੇ। ਇਹ ਬਾਈ ਜੀ ਚੱਲ ਪਿਆ। ਇਹ ਬਾਈ ਜੀ ਬਹੁਤ ਚੱਲ ਰਿਹਾ ਹੈ। ਕਿਸੇ ਵੀ ਵੀਰ ਭੈਣ ਨੂੰ ਰਕਬਾ ਚਾਹੀਦਾ ਹੋਵੇ, ਇੱਥੇ ਨੇੜੇ ਹੀ ਰੇਲਵੇ ਸਟੇਸ਼ਨ ਹੈ। ਇੱਥੋਂ ਬਾਈ ਜੀ ਰੇਲਵੇ ਸਟੇਸ਼ਨ ਤਕਰੀਬਨ 2 ਕਿਲੋਮੀਟਰ ਹੈ। ਤੇ ਬਾਈ ਜੀ ਕਿਹੜਾ ਰੇਲਵੇ ਸਟੇਸ਼ਨ ਲੱਗਦਾ ਇੱਥੇ?
Yatra road railway station.
ਹਾਂਜੀ, ਇਹ ਇੱਥੇ ਰੇਲਵੇ ਸਟੇਸ਼ਨ ਲੱਗਦਾ ਹੈ। ਕੋਲਾਇਤ ਤੋਂ ਲਗਭਗ
बोला है यहाँ से सीधा 15-20 किलोमीटर है।
20 ਕਿਲੋਮੀਟਰ ਦੇ ਆਰ ਬਾਰ ਕੋਲਾਇਤ।